ਕੇਂਦਰ ਸਰਕਾਰ ਵੱਲੋਂ ਘਰੇਲੂ ਗੈਸ ਸਿਲੰਡਰ ਦੀਆਂ ਕੀਮਤਾਂ ਵਿੱਚ 50 ਰੁਪਏ ਪ੍ਰਤੀ ਸਿਲੰਡਰ ਵਾਧਾ ਕੀਤਾ ਗਿਆ ਹੈ। ਹੁਣ ਘਰੇਲੂ ਗੈਸ ਸਿਲੰਡਰ ਜਿਹੜਾ ਪਹਿਲਾਂ ਖਪਤਕਾਰ ਨੂੰ 844 ਰੁਪਏ ਵਿੱਚ ਮਿਲਦਾ ਸੀ, ਹੁਣ ਇਹ ਸਿਲੰਡਰ 50 ਰੁਪਏ ਵਾਧੇ ਨਾਲ 894 ਰੁਪਏ ਵਿੱਚ ਮਿਲੇਗਾ। ਬੀਤੇ ਦਿਨ ਤੋਂ ਗੈਸ ਸਿਲੰਡਰ ਦੀਆਂ ਕੀਮਤਾਂ ਵਿੱਚ ਇਹ ਵਾਧਾ ਲਾਗੂ ਹੋ ਚੁੱਕਿਆ ਹੈ। ਇੱਥੇ ਜ਼ਿਕਰਯੋਗ ਹੈ ਕਿ ਕੇਂਦਰ ਸਰਕਾਰ ਵੱਲੋਂ 19 ਕਿਲੋਗ੍ਰਾਮ ਦੇ ਕਮਰਸ਼ੀਅਲ ਗੈਸ ਸਿਲੰਡਰ ਦੀਆਂ ਕੀਮਤਾਂ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ। ਲੋਕਾਂ ਦਾ ਆਖਣਾ ਹੈ ਕਿ ਇਸ ਵਾਧੇ ਦਾ ਉਹਨਾਂ ਦੇ ਘਰੇਲੂ ਬਜਟ ਤੇ ਅਸਰ ਜ਼ਰੂਰ ਪਵੇਗਾ।
डोमेस्टिक सिलेंडर का रेट बढ़ा है, 50 रुपीज़ इंक्रीज़ हुआ है। कंज्यूमर एक्चुअली यूज्ड टू है कि उनको पता है कि इसका रेट तो गैस का, एलपीजी का रेट इंक्रीज़ भी हो सकता है, डिक्रीज़ भी हो सकता है। वर्ल्ड में जो भी क्रूड ऑयल का जो रेट होगा, एज़ पर उस पर डिपेंड करता है। तो कंज्यूमर्स नो कि ये चेंज भी हो सकता है, डिक्रीज़ भी हो सकता है, इंक्रीज़ भी हो सकता है। जी, यूज्ड टू हो गए हैं क्योंकि एक साइकिल बना हुआ है लोगों का, जिन्होंने यूज़ करना है करना है। होटल्स, फूड इंडस्ट्री, सब जगह यूज़ होता है, तो उनका एक साइकिल बना हुआ है, वो यूज़ करते हैं। सिलेंडर डोमेस्टिक का 844 से 894 हो गया है।
ਦੇਖੋ ਜੀ, ਲੋਕਾਂ ਦੀ ਜੇਬ ਤੇ ਬਹੁਤ ਫਰਕ ਪੈ ਰਿਹਾ ਵਾ। ਰਾਤੋਂ ਰਾਤ ਰੇਟ ਵੱਧ ਗਏ ਨੇ। ਕੋਈ ਵੀ ਇਹਦੇ ਵਿੱਚ ਸਰਕਾਰ ਨੇ ਕੋਈ ਵੀ ਇੰਟੀਮੇਸ਼ਨ ਨਹੀਂ ਦਿੱਤੀ, ਸਿੱਧਾ ਹੀ ਜਿਹੜਾ 50 ਰੁਪਏ ਵਧਾ ਤੇ ਨੇ। ਇਹਦਾ ਜਿਹੜਾ ਵਾ ਆਮ ਆਦਮੀ ਦੇ ਜਿਹੜਾ ਵਾ ਬਹੁਤ ਹੀ ਅਸਰ ਪੈ ਰਿਹਾ ਵਾ। ਅੱਗੇ ਹੀ ਸਿਲੰਡਰ ਜਿਹੜਾ ਬਹੁਤ ਮਹਿੰਗਾ ਸੀ, ਜਿਹੜਾ ਵਾ 600 ਤੋਂ ਸਿਲੰਡਰ ਸ਼ੁਰੂ ਹੋਇਆ, ਅੱਜ ਜਿਹੜਾ ਵਾ 900 ਰੁਪਏ ਦਾ ਸਿਲੰਡਰ ਮਿਲ ਰਿਹਾ ਤੇ ਹੁਣ ਵੀ 50 ਰੁਪਏ ਜਿਹੜੇ ਇਹਨਾਂ ਨੇ ਵਧਾ ਤੇ ਨੇ। ਸਿਲੰਡਰ ਦੀ ਜਿਹੜੀ ਹੈ ਖਪਤ ਜਿਹੜੀ ਹੈ ਸਾਰਿਆਂ ਨੂੰ ਹੈ ਹੀ ਹੈ। ਇਹਦੇ ਨਾਲ ਜਿਹੜਾ ਵਾ ਲੱਗਦੇ ਹੋਏ ਘਰੇਲੂ ਜਿਹੜੀ ਆ ਵਾ ਔਰਤਾਂ ਵਾ, ਉਹਨਾਂ ਨੂੰ ਵੀ ਬਹੁਤ ਮੁਸ਼ਕਲ ਆਏਗੀ ਜਿਹੜੀ ਆ ਵਾ ਆਪਣੇ ਘਰਾਂ ਦੇ ਵਿੱਚ, ਕਿਉਂਕਿ ਸਾਰੇ ਜਿਹੜੇ ਇਸ ਟਾਈਮ ਕਾਰੋਬਾਰ ਇੰਨੇ ਕੁ ਠੱਪ ਹੋ ਚੁੱਕੇ ਆ। ਉੱਤੋਂ ਸਰਕਾਰ ਦਾ ਐਸਾ ਸ਼ੋਸ਼ਣ ਕਰਨਾ, ਜਿਹੜਾ ਵਾ ਰੇਟ ਵਧਾਉਣੇ, ਉਹਦੇ 'ਤੇ ਜਿਹੜਾ ਵਾ ਸਰਕਾਰ ਨੂੰ ਬਹੁਤ ਨਿੰਦਾਯੋਗ ਹੈ। ਸਰਕਾਰ ਨੂੰ ਚਾਹੀਦਾ ਵਾ ਕਿ ਜਿਹੜੀ ਰੋਜ਼ਮੱਰਾ ਦੀ ਚੀਜ਼ ਹੈ, ਜਿਸ ਤਰ੍ਹਾਂ ਕਿ ਆਪਣੀ ਗੈਸ ਚੁੱਲ੍ਹਾ ਹੈ, ਆਪਾਂ ਰੋਜ਼ ਆਪਾਂ ਇਸਤੇਮਾਲ ਕਰਦੇ ਹਾਂ, ਇਹਦੇ ਰੇਟ ਘਟਣੇ ਚਾਹੀਦੇ ਹੈ। ਜਿਹੜੀਆਂ ਰੋਜ਼ ਦੀਆਂ ਰਸੋਈ ਦੀਆਂ ਚੀਜ਼ਾਂ, ਇਹਨਾਂ ਦੇ ਰੇਟ ਘਟਣੇ ਚਾਹੀਦੇ ਆ, ਜਿੰਨਾ ਕਿ ਆਮ ਆਦਮੀ ਜਿਹੜਾ ਵਾ ਅੱਛੀ ਤਰ੍ਹਾਂ ਜੀ ਸਕੇ ਅਤੇ ਰੋਜ਼ਗਾਰ ਜਿਹੜਾ ਵਾ ਪਾ ਸਕੇ। ਮਹਿੰਗਾਈ ਦੀ ਮਾਰ ਤੇ ਪਹਿਲੇ ਹੀ ਜਿਹੜਾ ਵਾ ਗਰੀਬ ਆਦਮੀ ਬਹੁਤ ਜਿਹੜਾ ਵਾ ਝੱਲ ਰਿਹਾ ਵਾ, ਉੱਤੋਂ ਸਰਕਾਰ ਜਿਹੜੀ ਆ ਹੁਣ ਆਪਣੇ ਰੇਟ ਵਧਾ ਵਧਾ ਕੇ ਜਿਹੜਾ ਹੈ ਹੋਰ ਜਿਹੜਾ ਵਾ ਆਮ ਆਦਮੀ ਦੇ ਉੱਤੇ ਜਿਹੜਾ ਪ੍ਰੈਸ਼ਰ ਪਾ ਰਹੀ ਹੈ।
ਘਰੇਲੂ ਐਲਪੀਜੀ ਗੈਸ ਸਿਲੰਡਰ ਦੀਆਂ ਕੀਮਤਾਂ ਵਿੱਚ ਵਾਧਾ ਕਰਦੇ ਹੋਏ ਭਾਰਤ ਸਰਕਾਰ ਵੱਲੋਂ 50 ਰੁਪਏ ਪਰ ਸਿਲੰਡਰ ਵਿੱਚ ਵਾਧਾ ਕੀਤਾ ਗਿਆ ਹੈ, ਜਿਸ ਨਾਲ ਹੁਣ ਖਪਤਕਾਰਾਂ ਨੂੰ 844 ਰੁਪਏ ਦੀ ਜਗ੍ਹਾ 894 ਰੁਪਏ ਵਿੱਚ ਇਹ ਸਿਲੰਡਰ ਮਿਲੇਗਾ ਔਰ ਇਹ ਸਰਕਾਰ ਵੱਲੋਂ ਬਿਲਕੁਲ ਕੀਮਤਾਂ ਲਾਗੂ ਕਰ ਦਿੱਤੀਆਂ ਗਈਆਂ ਹਨ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।